ਇੱਕ ਬੱਚਾ 4 ਸਾਲ ਦਾ ਜਿਹੜਾ ਘਰੋਂ ਇਹਨਾਂ ਨੇ 5 ਵਜੇ ਸਾਨੂੰ ਦੱਸਿਆ ਸੀ ਸ਼ਾਮ ਨੂੰ ਵੀ ਬੱਚਾ ਸਵੇਰ ਦਾ ਮਿਸਿੰਗ ਸੀ, ਤੇ ਅਸੀਂ ਆਪਣੇ ਲੈਵਲ ਤੇ ਪਹਿਲਾਂ ਪਰਿਵਾਰਕ ਵੀ ਭਾਲ ਕਰ ਰਹੇ ਸੀ, ਬਟ ਜਦੋਂ ਸਾਨੂੰ ਪਤਾ ਲੱਗਿਆ ਸੀ, ਇਮੀਡੀਏਟਲੀ ਸਾਡੀ ਪਾਰਟੀ ਬਣਾ ਕੇ ਅਸੀਂ ਸਰਚ ਵਗੈਰਾ ਕੀਤੀ। ਗੁਆਂਢੀਆਂ ਦੇ ਜਿਹੜਾ ਨਾਲ ਦੇ ਕਮਰੇ ਵਾਲਾ, ਉਹਨਾਂ ਦੇ ਉੱਥੋਂ ਜਿਹੜੀ ਉਹ ਬੱਚੇ ਦੀ ਬਾਡੀ ਮਿਲੀ ਹੈ। ਅਸੀਂ ਉਹਦੇ ਵਿੱਚ 302 ਦਾ ਪਰਚਾ ਦਰਜ ਕਰਕੇ ਤੇ ਉਹ ਬੱਚੇ ਦਾ ਪੋਸਟਮਾਰਟਮ ਹੋ ਰਿਹਾ।
ਲੁਧਿਆਣਾ ਦੇ ਡਾਬਾ ਇਲਾਕੇ ਦੇ ਵਿੱਚ 4 ਸਾਲ ਦੀ ਬੱਚੀ ਦੀ ਲਾਸ਼ ਮਿਲਣ ਦੇ ਨਾਲ ਇਲਾਕੇ 'ਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਦੱਸ ਦਈਏ ਕਿ ਡਾਬਾ ਇਲਾਕੇ ਦੇ ਰਹਿਣ ਵਾਲੇ ਵਿਅਕਤੀ ਵੱਲੋਂ ਖੇਡਣ ਦੇ ਬਹਾਨੇ ਬੱਚੀ ਨੂੰ ਕਮਰੇ ਵਿੱਚ ਲਿਜਾ ਕੇ ਉਸ ਦੇ ਨਾਲ ਗਲਤ ਹਰਕਤ ਦੀ ਗੱਲ ਕਹੀ ਜਾ ਰਹੀ ਹੈ ਅਤੇ ਕਿਹਾ ਕਿ ਉਸ ਦੇ ਨਾਲ ਦੁਸ਼ਕਰਮ ਕੀਤਾ ਗਿਆ ਹੈ, ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਅਤੇ ਕਿਹਾ ਕਿ ਉਹਨਾਂ ਦੀ ਬੱਚੀ ਦੁਪਹਿਰੇ 2 ਵਜੇ ਤੋਂ ਲਾਪਤਾ ਹੈ, ਜਿਸ ਨੂੰ ਲੱਭਣ ਦੀ ਕਾਫੀ ਯਤਨ ਕੀਤੇ ਗਏ ਨੇ, ਭਾਲ ਕੀਤੀ ਗਈ ਹੈ, ਪਰ ਲੜਕੀ ਨਹੀਂ ਮਿਲੀ। ਜਿਸ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਉਸ ਇਲਾਕੇ ਦੇ ਵਿੱਚ ਸਰਚ ਅਭਿਆਨ ਚਲਾਇਆ ਤਾਂ ਇੱਕ ਘਰ ਦੇ ਵਿੱਚੋਂ ਬੈੱਡ ਬਾਕਸ ਦੇ ਵਿੱਚੋਂ ਲੜਕੀ ਦੀ ਲਾਸ਼ ਬਰਾਮਦ ਕੀਤੀ ਹੈ। ਹਾਲਾਂਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ 302 ਦਾ ਆਰੋਪੀ ਖਿਲਾਫ ਮਾਮਲਾ ਦਰਜ ਕੀਤਾ ਤੇ ਕਿਹਾ ਕਿ ਡਾਕਟਰੀ ਰਿਪੋਰਟ ਤੋਂ ਬਾਅਦ ਹੀ ਕੋਈ ਖੁਲਾਸਾ ਹੋ ਸਕੇਗਾ। ਇਸ ਬਾਬਤ ਜੁਆਇੰਟ ਕਮਿਸ਼ਨਰ ਜਸਕਿਰਨਜੀਤ ਸਿੰਘ ਤੇਜਾ ਨੇ ਜਾਣਕਾਰੀ ਸਾਂਝੀ ਕੀਤੀ ਹੈ।
लड़की ਦੀ मासी है। क्या नाम है जी आपका?
पूजा कुमारी।
पूजा जी, कब से लुधियाना में हैं?
कितने?
कब से रह रहे लुधियाने में? कितना टाइम हो गया?
कितने साल से रह रहे हो आप?
1-2 महीना से है ये।
1-2 महीना से।
2 महीना से।
2 महीने से।
पूजा जी, आप बच्ची की मौसी हैं?
जी।
क्या घटना क्या हुई आज?
घटना तो हुई है कि क्योंकि इसको 8:30 बजे ये गायब थी।
जी।
ठीक है।
जी।
तो ये सोनू कुमार ना पता नहीं लाया कैसे न कैसे, किसी को नहीं देखा, अंदर रूम में ले गए। और रूम में ले जाने के बाद इसको क्या किया नहीं किया कि ऊपर का कपड़ा था, नीचे का नहीं था, और फिर ब्लेड भी आया था नीचे से और उसको बेड में सुला दिया था।
समझदार को इशारा ही काफी है, जो कि लड़की की मौसी कहना चाह रही है कि बच्ची के साथ कैसा दुर्दांत किया गया है। पुलिस में शिकायत की है आपने?
जी।
क्या चाहते हैं, ऐसे दोष के लिए क्या सजा होनी चाहिए?
हम तो कहते साफ ही उसको मार देना चाहिए।
मार देना चाहिए। अभी बच्ची कहाँ है अभी इस टाइम, क्या बताया गया आपको?
हॉस्पिटल में।
हॉस्पिटल में है। पुलिस प्रशासन से कोई मदद मिली है आपको?
जी।
अच्छा, आरोपी को आप जानते थे?
आरोपी?
जिसने ये किया, आप उसको जानते थे?
जो आरोपी था, जो
जिसने मारा है।
जिसने बच्ची के साथ, जिसने बच्ची के साथ नहीं जानते थे?
नहीं, सामने नहीं था।
नहीं जानते थे।
ਹਾਂਜੀ ਸਰ, ਕੀ ਮਾਮਲਾ ਜਿਹੜਾ
ਇਹ ਇੱਕ ਡੱਬ ਥਾਣੇ ਦੇ ਵਿੱਚ ਸਾਡੇ ਕੋਲ ਰਿਪੋਰਟ ਹੋਇਆ ਸੀ ਵੀ ਇੱਕ ਬੱਚਾ 4 ਸਾਲ ਦਾ ਜਿਹੜਾ ਘਰੋਂ ਇਹਨਾਂ ਨੇ 5 ਵਜੇ ਸਾਨੂੰ ਦੱਸਿਆ ਸੀ ਸ਼ਾਮ ਨੂੰ ਵੀ ਬੱਚਾ ਸਵੇਰ ਦਾ ਮਿਸਿੰਗ ਸੀ, ਤੇ ਅਸੀਂ ਆਪਣੇ ਲੈਵਲ ਤੇ ਪਹਿਲਾਂ ਪਰਿਵਾਰਕ ਵੀ ਭਾਲ ਕਰ ਰਹੇ ਸੀ, ਬਟ ਜਦੋਂ ਸਾਨੂੰ ਪਤਾ ਲੱਗਿਆ ਸੀ ਇਮੀਡੀਏਟਲੀ ਸਾਡੀ ਪਾਰਟੀ ਬਣਾ ਕੇ ਅਸੀਂ ਸਰਚ ਵਗੈਰਾ ਕੀਤੀ। ਉਹ 'ਚ ਬੱਚੇ ਦੀ ਗੁਆਂਢੀਆਂ ਦੇ ਜਿਹੜਾ ਨਾਲ ਦੇ ਕਮਰੇ ਵਾਲਾ, ਉਹਨਾਂ ਦੇ ਉੱਥੋਂ ਜਿਹੜੀ ਉਹ ਬੱਚੇ ਦੀ ਬਾਡੀ ਮਿਲੀ ਹੈ। ਅਸੀਂ ਉਹਦੇ ਵਿੱਚ 302 ਦਾ ਪਰਚਾ ਦਰਜ ਕਰਕੇ ਤੇ ਉਹ ਬੱਚੇ ਦਾ ਪੋਸਟਮਾਰਟਮ ਹੋ ਰਿਹਾ।
ਸਰ, ਇਹਦੇ 'ਚ ਰੇਪ ਦੀ ਗੱਲ ਕਹੀ ਜਾ ਰਹੀ ਹੈ ਕਿ ਰੇਪ?
ਦੇਖੋ, ਇਹ ਹਜੇ ਅਰਲੀ ਹੋਊਗਾ, ਹਜੇ ਉਹ ਪੋਸਟਮਾਰਟਮ ਹੋ ਰਿਹਾ। ਆਫਟਰ ਪੋਸਟਮਾਰਟਮ ਜੋ ਡਾਕਟਰਾਂ ਦਾ ਅੱਗੇ ਓਪੀਨੀਅਨ ਹੋਏਗਾ, ਉਹਦੇ ਮੁਤਾਬਿਕ ਅਗਲੀ ਕਾਰਵਾਈ ਕਰਾਂਗੇ। ਫਿਲਹਾਲ ਅਸੀਂ 302 ਦਾ ਪਰਚਾ ਦਰਜ।
ਡੈੱਡ ਬੋਡੀ ਮਿਲੀ ਹੈ ਸਰ, ਹਾਲਾਤ ਕੀ ਸੀ ਬੋਡੀ ਦੇ, ਕੀ ਲੱਗ
ਬਾਡੀ ਜਿਹੜੀ ਹੈ ਬੈੱਡ ਦੇ ਬਾਕਸ ਦੇ ਵਿੱਚ ਸੀ ਤਾਂ ਉਹਦੇ ਮੁਤਾਬਿਕ ਹੀ ਅਸੀਂ ਜਿਹੜਾ ਪੇਰੈਂਟਸ ਨੇ ਜੋ ਕਰਾਇਆ ਉਹਦੇ ਮੁਤਾਬਿਕ 302 ਦਾ ਮੁਕੱਦਮਾ ਦਰਜ।
ਜੀ, ਸਰ, ਕੀ ਲੱਗ ਰਿਹਾ ਸੀ, ਕਿਵੇਂ ਕਤਲ ਹੈ ਜਿਹੜਾ ਕੀਤਾ ਗਿਆ ਉਹਦਾ, ਕੋਈ ਗਲਾ?
ਹਜੇ ਜਿਹੜਾ ਪੋਸਟਮਾਰਟਮ ਹੈ, ਕਾਜ਼ ਆਫ ਡੈਥ ਜਿਹੜਾ ਕਲੀਅਰ ਕਰਨ ਲਈ ਤਾਂ ਹੀ ਪੋਸਟਮਾਰਟਮ ਕਰਾਇਆ, ਤੇ ਪੋਸਟਮਾਰਟਮ ਆਉਣ ਤੇ ਤੁਹਾਨੂੰ ਫਰਦਰ ਅੱਗੇ ਦੱਸ ਦਾਂਗੇ।
ਸਰ, ਜਿਹਨੇ ਮਾਰਿਆ ਉਹ ਲੱਗਦਾ ਕੀ ਸੀ ਬੱਚੇ ਦਾ?
ਉਹ ਜਿਹੜਾ ਨਾਲ ਦੇ ਕਮਰੇ ਵਾਲਾ ਸੀ, ਉਹਦਾ ਭਤੀਜਾ ਇੱਕ ਜਿਹੜਾ ਯੂਪੀ ਤੋਂ ਆਇਆ ਹੋਇਆ ਸੀ, ਜਿਹਦੀ ਕਰੀਬ 24 ਸਾਲ ਉਮਰ ਹੈ। ਉਹ ਅਸੀਂ ਬਾਈ ਨੇਮ ਹੀ ਮੁਕੱਦਮਾ ਦਰਜ ਦਿੱਤਾ ਕਿਉਂਕਿ ਉਹਦੇ ਉੱਤੇ ਹੀ ਉਹਨਾਂ ਨੇ ਕਰਾਇਆ, ਉਹਨੂੰ ਹੀ ਅਕਿਊਜ਼ ਸਮਝ।
ਅਰੈਸਟ ਕਰ ਲਿਆ?
ਨਹੀਂ, ਹਜੇ ਸਾਡੀਆਂ ਪਾਰਟੀਆਂ ਲੱਗੀਆਂ, ਕਰ ਲਾਂਗੇ। Thank you brother.